ਗਿੱਦੜਬਾਹਾ ਹਲਕੇ ਦੇ ਸਮੂਹ ਵੋਟਰਾਂ, ਭੈਣਾਂ, ਭਰਾਵਾਂ ਨੂੰ ਮੈਂ ਪੁਰਜ਼ੋਰ ਅਪੀਲ ਔਰ ਬੇਨਤੀ ਕਰਦਾ ਹਾਂ ਕਿ ਇਸ ਚੋਣ ਵਿੱਚ ਮਹਿਜ਼ ਵੀਹ ਘੰਟੇ ਬਾਕੀ ਰਹਿ ਗਏ ਨੇ। ਡਿੰਪੀ ਢਿੱਲੋਂ ਜੀ ਨੂੰ ਆਪਣੀ ਕੀਮਤੀ ਵੋਟ ਪਾ ਕੇ ਸਾਰੇ ਪਰਿਵਾਰ, ਸਾਰਾ ਇਲਾਕਾ ਉਹਨਾਂ ਨੂੰ ਵੱਡੀ ਬਹੁਮਤ ਨਾਲ ਜਿਤਾਓ, ਕਿਉਂਕਿ ਹੁਣੇ-ਹੁਣੇ ਅਧਿਕਾਰਤ ਖਬਰ ਆਈ ਹੈ ਕਿ ਹਲਕੇ ਦੇ ਅੰਦਰ ਕਾਂਗਰਸ ਉਮੀਦਵਾਰ ਵੱਲੋਂ ਔਰ ਕਾਂਗਰਸ ਉਮੀਦਵਾਰ ਦੇ ਧਰਮਪਤੀ ਵੱਲੋਂ ਕਰੋੜਾਂ ਅਰਬਾਂ ਰੁਪਇਆ ਵੰਡਿਆ ਜਾ ਰਿਹਾ ਹੈ। ਇਹ ਉਹੀ ਪੈਸਾ ਹੈ ਜਿਹੜਾ ਛਪੰਜਾ ਕਰੋੜ ਰੁਪਇਆ ਬੱਸ ਬਾਡੀਆਂ ਦਾ, ਜਿਹਦੇ ਵਿੱਚੋਂ ਕਟਾਰੀਆ ਪਰਿਵਾਰ ਦੇ ਜੀ ਜਿਹੜੇ ਖੁਦਕੁਸ਼ੀਆਂ ਕਰ ਗਏ, ਉਹਨਾਂ ਦੇ ਲਹੂ ਦਾ ਔਰ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਦਾ, ਤਸਕਰਾਂ ਤੋਂ ਕਰੋੜਾਂ ਰੁਪਇਆ ਇਕੱਠਾ ਕਰਨ ਦਾ, ਇਹ ਉਹ ਨੰਗਾ ਨਾਚ ਹਲਕੇ ਵਿੱਚ ਮੈਨੂੰ ਵੀਹ ਪਿੰਡਾਂ ਤੋਂ ਰਿਪੋਰਟ ਆਈ ਹੈ, ਇਹ ਹੋ ਰਿਹਾ ਹੈ। ਪਰ ਜਦੋਂ ਲੋਕ ਤੇ ਆਵਾਮ ਫੈਸਲਾ ਕਰ ਲੈਣ, ਮੈਂ ਹੈਰਾਨ ਹਾਂ ਕਿ ਕਾਂਗਰਸ ਦੇ ਉੱਘੇ ਲੀਡਰ ਕੱਲ੍ਹ ਮਹਿਲਾਵਾਂ ਦੇ ਬਾਰੇ ਜੋ ਸ਼ਬਦ ਕਹਿ ਕੇ ਗਏ ਹੈ, ਧੀਆਂ ਭੈਣਾਂ ਤੋਂ ਬਿਨਾਂ ਇਸ ਹਲਕੇ ਦੇ ਕਿਸੇ ਲੀਡਰ ਨੇ ਅੱਜ ਤੱਕ ਆਪਣੀਆਂ ਬਹੂ ਬੇਟੀਆਂ, ਧੀਆਂ ਭੈਣਾਂ ਸਤਿਕਾਰਯੋਗ ਨੂੰ ਸੰਬੋਧਨ ਨਹੀਂ ਕੀਤਾ। ਸਗੋਂ ਰੰਨਾਂ ਸ਼ਬਦ ਕਾਂਗਰਸ ਦੇ ਲੀਡਰਾਂ ਵੱਲੋਂ ਵਰਤਿਆ ਗਿਆ ਔਰ ਇੱਕ ਮਹਿਲਾ ਉਮੀਦਵਾਰ ਇਸ ਭੈੜੇ ਸ਼ਬਦ ਤੇ ਤਾੜੀਆਂ ਮਾਰ ਰਹੀ ਹੈ। ਮੈਂ ਮਹਿਲਾ ਮਾਤਾਵਾਂ, ਭੈਣਾਂ, ਧੀਆਂ ਨੂੰ, ਗਿੱਦੜਬਾਹਾ ਹਲਕਿਆਂ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਇਸ ਅਪਮਾਨ ਦਾ ਕੱਲ੍ਹ ਨੂੰ ਐਸਾ ਬਦਲਾ ਲਓ ਕਿ ਇੱਕ ਇੱਕ ਵੋਟ ਨਹੀਂ, ਇੱਕ ਇੱਕ ਦੀਆਂ ਦੋ ਦੋ ਵਰ੍ਹਾ ਕੇ ਇਸ ਕਾਂਗਰਸ ਉਮੀਦਵਾਰ ਦੇ ਵਿਰੁੱਧ ਵੋਟ ਪਾਓ ਔਰ ਡਿੰਪੀ ਢਿੱਲੋਂ ਸਾਹਿਬ ਨੂੰ ਇਸ ਚੋਣ ਦੇ ਵਿੱਚ ਕਾਮਯਾਬ ਕਰੋ। ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਲੋਕ ਦੇਖ ਰਹੇ ਨੇ, ਸਾਰਾ ਪੰਜਾਬ ਸੰਸਾਰ ਦੇਖ ਰਿਹਾ ਹੈ, ਤੁਹਾਨੂੰ ਬਹੁਤ ਅਲਰਟ ਹੋ ਕੇ, rise to the occasion, Honourable Deputy Commissioner, Honourable S S P, ਇਹ ਨੰਗਾ ਨਾਚ ਜਿਹੜਾ ਲੁੱਟ ਦੇ ਪੈਸੇ ਦਾ ਹੋ ਰਿਹਾ ਹੈ, ਇਹਨੂੰ ਨੱਥ ਪਾਉਣ ਦੀ ਲੋੜ ਹੈ, ਕਿਉਂਕਿ ਜਾਅਲੀ ਗਲਵੱਕੜੀਆਂ, ਜਾਅਲੀ ਪਖੰਡਵਾਦ ਜਿਹੜਾ ਫਿਲਮਾਇਆ ਗਿਆ ਔਰ ਜਿਹੜਾ ਪੇਸ਼ ਕੀਤਾ ਗਿਆ, ਉਹ ਬਿਲਕੁਲ ਝੂਠ ਔਰ ਫਰੇਬ ਔਰ ਨਾਲ ਦੀ ਨਾਲ ਇੱਕ ਪਖੰਡਵਾਦ ਦਾ ਜੋ ਕਾਂਗਰਸ ਦੇ ਮਹਿਲਾ ਉਮੀਦਵਾਰ ਵੱਲੋਂ ਕੀਤਾ ਗਿਆ ਹੈ, ਉਹ ਸਿਰਫ ਫਿਲਮਾਂ ਦੇ ਵਿੱਚ ਜਿਵੇਂ ਸਟੇਜ ਮੈਨੇਜ ਸ਼ੋਅ ਹੁੰਦਾ ਹੈ, ਉਹ ਸਭ ਕੁਝ ਕੀਤਾ ਗਿਆ ਹੈ। ਮੇਰੀ ਪੁਰਜ਼ੋਰ ਆਪ ਨੂੰ ਅਪੀਲ ਹੈ ਕਿ ਇਸ ਅਹਿਮ ਚੋਣ ਵਿੱਚ ਡਿੰਪੀ ਢਿੱਲੋਂ ਸਾਹਿਬ ਨੂੰ ਆਪ ਸਾਰੇ ਕਾਮਯਾਬ ਕਰੋ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।